ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, Nawanshahr ਵਿੱਚ ਪੁਲਿਸ ਵੱਲੋਂ ਥਾਂ ਥਾਂ ਤੇ ਨਾਕੇ ਲਗਾਏ ਜਾ ਰਹੇ ਆ, ਲੇਕਿਨ ਜੇ ਆਪਾਂ ਔੜ ਦੀ ਗੱਲ ਕਰੀਏ ਤਾਂ ਔੜ ਵਿਖੇ ਚੋਰਾਂ ਨੇ ਲਹਿਰ ਕੱਢੀ ਪਈ ਹੈ ਔਰ ਔੜ ਵਿੱਚ ਤਾਂ ਇਉਂ ਪ੍ਰਤੀਤ ਹੋ ਰਿਹਾ ਕਿ ਜਿਵੇਂ ਪਾਣੀ ਜਿਹੜਾ ਆ ਉਹ ਸਿਰ ਉੱਪਰ ਦੀ ਲੰਘ ਰਿਹਾ, ਕਿਉਂਕਿ ਆਏ ਦਿਨ ਕੋਈ ਨਾ ਕੋਈ ਘਟਨਾ, ਕੋਈ ਨਾ ਕੋਈ ਵਾਰਦਾਤ ਹੋ ਰਹੀ ਹੈ ਔਰ ਆਮ ਲੋਕ ਜਿਹੜੇ ਆ ਉਹ ਮੁਸ਼ਕਿਲ ਮਹਿਸੂਸ ਕਰਦੇ ਆ। ਸਿਰਫ ਚੋਰੀਆਂ ਹੀ ਨਹੀਂ, ਆਮ ਲੋਕਾਂ ਨੂੰ ਇਉਂ ਵੀ ਮਹਿਸੂਸ ਹੋ ਰਿਹਾ ਕਿ ਜਿਵੇਂ ਉਹਨਾਂ ਦੇ ਸੁੱਖ ਚੈਨ ਤੇ ਹਮਲਾ ਹੈ, ਸੁੱਖ ਚੈਨ ਤੇ ਡਾਕਾ ਵੱਜ ਰਿਹਾ ਔਰ ਉਹ ਮਾਨਸਿਕ ਪਰੇਸ਼ਾਨੀ ਵੀ ਜਿਹੜੀ ਆ ਇਸ ਗੱਲ ਤੋਂ ਮਹਿਸੂਸ ਕਰਦੇ ਕਿ ਚੋਰ ਬਹੁਤ ਐਕਟਿਵਲੀ ਔੜ ਏਰੀਏ ਵਿੱਚ ਕੰਮ ਕਰ ਰਹੇ। ਹੁਣ ਇੱਕ ਤਾਜ਼ਾ ਮਾਮਲਾ ਜਿਹੜਾ ਸਾਹਮਣੇ ਆਇਆ ਕਿ ਇੱਕ ਵੇਲਣਾ ਜੋ ਕਿ ਹਾਈਵੇ ਤੇ ਹੈ, ਉਸ ਵੇਲਣੇ ਤੋਂ ਚੋਰ ਜਿਹੜੇ ਪਾਈਪ, ਪੁਲੀ, ਪਟਾ, ਸੀਖਾਂ ਔਰ ਜਿਹੜੀ ਵੀ ਚੀਜ਼ ਉਹਨਾਂ ਦੇ ਹੱਥ ਆਈ ਹੈ ਉੱਥੋਂ ਜਿਹੜੀ ਆ ਉਹ ਚੋਰੀ ਕਰਕੇ ਲੈ ਜਾਂਦੇ ਆ। ਹਾਲੇ ਕੱਲ੍ਹ ਪਰਸੋਂ ਹੀ ਆਪਾਂ ਖਬਰ ਲਾਈ ਸੀ ਕਿ ਚੋਰ ਇੱਕ ਘਰ ਜਾਂਦੇ ਆ, ਉਹਨਾਂ ਨੂੰ ਕੁਝ ਨਹੀਂ ਮਿਲਦਾ ਤਾਂ ਦਰਵਾਜ਼ਾ ਪੱਟ ਕੇ ਲੈ ਜਾਂਦੇ। ਮਤਲਬ ਚੋਰਾਂ ਦੇ ਹੌਸਲੇ ਕਿੰਨੇ ਬੁਲੰਦ ਆ, ਚੋਰ ਕਿੰਨੇ ਬੇਖੌਫ ਨੇ। ਲੋਕ ਇਹ ਵੀ ਗੱਲ ਆਖਦੇ ਆ ਕਿ ਚੋਰ ਕਦ ਫੜੇ ਜਾਣਗੇ। ਸਵਾਲ ਇਕੱਲਾ ਇਹੀ ਨਹੀਂ ਹੈ ਕਿ ਚੋਰ ਕਦ ਫੜੇ ਜਾਣਗੇ, ਨਾਲ ਦੀ ਨਾਲ ਸਵਾਲ ਇਹ ਵੀ ਆ ਕਿ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਉਹ ਪ੍ਰਸ਼ਾਸਨ ਤੋਂ ਹੇਠਾਂ ਡਿੱਗਦਾ ਜਾਂਦਾ ਹੈ, ਉਹ ਵਿਸ਼ਵਾਸ ਨੂੰ ਵੀ ਉੱਪਰ ਚੱਕਣ ਦੀ ਗੱਲ ਹੈ। ਸਵਾਲ ਇਹ ਵੀ ਬਣਦਾ, ਚੋਰ ਜੇ ਹਾਈਵੇ ਤੇ ਖੁੱਲ੍ਹੇਆਮ ਚੋਰੀਆਂ ਕਰ ਰਹੇ ਤਾਂ ਸੁੰਨਸਾਨ ਜਿਹੜੀ ਜਗ੍ਹਾ ਆ ਉਸ ਤੇ ਚੋਰ ਕਿਵੇਂ ਬੇਖੌਫੀ ਨਾਲ ਕੰਮ ਕਰਦੇ ਹੋਣਗੇ? ਇਹ ਵੱਡੇ ਸਵਾਲ ਨੇ। ਪ੍ਰਸ਼ਾਸਨ ਨੂੰ ਚਾਹੀਦਾ ਕਿ ਸਖਤੀ ਵਧਾਈ ਜਾਵੇ ਅਤੇ ਔੜ ਵਿਖੇ ਥਾਂ ਥਾਂ ਤੇ ਜਾਂ ਖਾਸ ਕਰਕੇ ਸੈਂਸਿਟਿਵ ਏਰੀਏ ਵਿੱਚ ਰਾਤ ਵੇਲੇ ਨਾਕਾ ਹੋਣਾ ਜਿਹੜਾ ਬਹੁਤ ਜ਼ਰੂਰੀ ਹੈ। ਦਿਖਾਉਂਦੇ ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ। ਇਸ ਦੇ ਨਾਲ ਦੀ ਨਾਲ ਤੁਸੀਂ ਦੇਖ ਪਾ ਰਹੇ ਹੋ ਇੱਕ ਖੂਹੀ ਜਿਹੜੀ ਤਕਰੀਬਨ 35 ਫੁੱਟ ਡੂੰਘੀ ਹੈ, ਜਿਸ ਵਿੱਚ ਦਿਨ ਵੇਲੇ ਵੀ ਕੁਝ ਨਜ਼ਰ ਨਹੀਂ ਆਉਂਦਾ। ਚੋਰ ਇਸ ਖੂਹੀ ਦੇ ਅੰਦਰ ਵੀ ਦਾਖਲ ਹੁੰਦੇ ਆ। 35 ਫੁੱਟ ਦਾ ਜਿਹੜਾ ਪਾਈਪ ਹੁੰਦਾ ਉਸ ਦੇ ਵਿੱਚੋਂ 15 ਫੁੱਟ ਪਾਈਪ ਜਿਹੜਾ ਹੇਠਾਂ ਹੁੰਦਾ ਉਸ ਨੂੰ ਚੋਰੀ ਕਰਕੇ ਲੈ ਜਾਂਦੇ, ਨਾਲ ਦੀ ਨਾਲ ਮੋਟਰ ਲਾਹ ਕੇ ਲੈ ਜਾਂਦੇ ਆ, ਤਾਰਾਂ ਅਤੇ ਹੋਰ ਕਾਫੀ ਸਮਾਨ। ਮਾਲਕ ਵੱਲੋਂ ਦੱਸਿਆ ਗਿਆ ਕਿ 2 ਕੁਆਂਟਲ ਦੇ ਭਾਰ ਦਾ ਸਮਾਨ ਜਿਹੜੇ ਚੋਰ ਆ ਉਹ ਚੋਰੀ ਕਰਕੇ ਲੈ ਗਏ। ਮਾਲਕ ਦਾ ਨਾਮ ਰਾਣਾ ਸਿੰਘ ਹੈ। ਉਹਨਾਂ ਨੇ ਦੱਸਿਆ ਕਿ ਖੂਹੀ ਜਿਹੜੀ ਹੈ ਗੜੀ ਤੋਂ ਬਲੌਣੀ ਰੋਡ ਤੇ ਹੈ, ਕੱਚੇ ਰਾਹ ਦੇ ਉੱਤੇ ਹੈ। ਉਹਨੇ ਵੀ ਗੱਲ ਆਖੀ ਕਿ ਕਈ ਵਾਰ ਉਹਨਾਂ ਦੇ ਜਿੰਦੇ ਜਿਹੜੇ ਆ ਚੋਰ ਭੰਨ ਚੁੱਕੇ ਆ, 11-12 ਵਾਰ ਚੋਰ ਜਿੰਦੇ ਭੰਨ ਚੁੱਕੇ ਆ ਔਰ ਸੁਣਵਾਈ ਨਹੀਂ ਹੁੰਦੀ। ਪਰ ਵੱਡੀ ਹੈਰਾਨੀ ਵਾਲੀ ਗੱਲ ਇਹ ਹੈ ਕਿ ਪੀੜਤ ਧਿਰ ਨੇ ਹਾਲੇ ਤੱਕ ਪੁਲਿਸ ਕੰਪਲੇਂਟ ਨਹੀਂ ਕਰਾਈ ਜੋ ਉਹਨਾਂ ਨੂੰ ਕਰਾਉਣੀ ਚਾਹੀਦੀ ਹੈ। ਪਰ ਨਾਲ ਦੀ ਨਾਲ ਹੈਰਾਨੀ ਕਰਨ ਵਾਲੀ ਗੱਲ ਇਹ ਵੀ ਹੈ ਕਿ ਚੋਰਾਂ ਦੇ ਹੌਸਲੇ ਦੇਖੋ ਕਿੰਨੇ ਜ਼ਿਆਦਾ ਵਧੇ ਹੋਏ ਆ ਤੇ ਚੋਰ ਨਿਡਰ ਕਿੰਨੇ ਆ। ਜਿਹੜੀ ਖੂਹੀ 35 ਫੁੱਟ ਡੂੰਘੀ ਹੈ, ਦਿਨ ਵੇਲੇ ਵੀ ਅੰਦਰਲੇ ਪਾਸੇ ਹਨੇਰਾ ਹੋ ਜਾਂਦਾ, ਰਾਤ ਵੇਲੇ ਚੋਰ ਉਹਦੇ ਅੰਦਰ ਕਿਵੇਂ ਦਾਖਲ ਹੁੰਦੇ ਆ, ਕਿੰਨੇ ਕੁ ਔਜ਼ਾਰ ਆਪਣੇ ਨਾਲ ਲੈ ਕੇ ਆਉਂਦੇ ਆ ਤੇ ਕਿੰਨੀ ਨਿਡਰਤਾ ਦੇ ਨਾਲ ਹੇਠਾਂ ਤੋਂ ਕੰਮ ਕਰਨਾ ਸ਼ੁਰੂ ਕੀਤਾ ਤੇ ਉਹਨਾਂ ਨੇ ਹੌਲੀ ਹੌਲੀ ਉੱਪਰ ਆਉਣਾ ਸੀ। ਲੇਕਿਨ ਚੰਗੀ ਕਿਸਮਤ ਮਾਲਕ ਦੀ ਕਿ ਉਹਨੂੰ ਪਤਾ ਲੱਗ ਗਿਆ। ਪਰ ਵੈਸੇ ਵੀ ਚੰਗੀ ਕਿਸਮਤ ਕਿਵੇਂ ਕਹਿ ਦਈਏ, ਕਿਉਂਕਿ ਚੋਰ ਕਾਫੀ ਸਮਾਨ ਤਾਂ ਲੁੱਟ ਕੇ ਲਿਜਾ ਚੁੱਕੇ ਆ, ਚੋਰੀ ਕਰਕੇ ਲਿਜਾ ਚੁੱਕੇ ਆ। ਸੁਣਦੇ ਆ ਮਾਲਕ ਦਾ ਕੀ ਕਹਿਣਾ।
ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਨੇਕ ਸਿੰਘ ਜੀ।
ਕਿਹੜਾ ਪਿੰਡ ਹੈ?
ਪਿੰਡ ਗੜ੍ਹੀ ਜੀਤ ਸਿੰਘ ਜੀ।
ਇਹ ਕੀ ਗੱਲ ਹੋਈ ਹੈ? ਸਾਨੂੰ ਪਤਾ ਲੱਗਾ ਤੁਹਾਡਾ ਇਹ ਜਿਹੜਾ ਇੱਥੋਂ ਇੰਜਣ ਵਗੈਰਾ ਦੇ ਵਿੱਚੋਂ ਕੁਝ ਪੁਲੀ ਪਾਲੀ ਵਗੈਰਾ ਖੋਲ ਕੇ ਲੈ
ਇਹ ਭਾਜੀ ਇਹ ਪਰਸ ਹੈਗੀ ਆ ਚੌਂਕਦਾਂ ਦੀ ਗੱਲ ਆ, ਜਦ ਮੈਂ ਗੇੜਾ ਮਾਰਦਾ ਹੁੰਦਾ ਉਦੋਂ ਮੈਂ ਰੋਜ਼ ਹੀ।
ਗਏ। ਇਹ ਕਿਹੜੀ ਜਗ੍ਹਾ ਤੇ ਪਹਿਲਾਂ ਸਾਡੇ ਦਰਸ਼ਕਾਂ ਨੂੰ ਦੱਸੋ ਵੀ ਕਿਹੜੀ ਜਗ੍ਹਾ ਤੇ ਪਿਆ ਜੀ?
ਅਤੇ ਇਹ ਆਪਣਾ ਜਿਹੜਾ ਹਾਈਵੇ ਆਪਣਾ ਜਾਂਦਾ ਆ ਆਪਣੇ Nawanshahr ਤੋਂ ਫਿਲੌਰ ਨੂੰ, ਹਾਂ, ਚੱਕਦਾਨੇ ਤੋਂ ਅੜਾਪਰ ਤੋਂ 1.5 ਕਿਲੋਮੀਟਰ ਪਿੱਛੇ ਆ ਜੀ ਆਪਣਾ ਹਾਂਜੀ, ਔੜਾ ਨੂੰ ਆਪਣਾ ਵੇਲਣਾ ਲੱਗਾ ਆ।
ਹਾਂ, ਚੱਕਦਾਨਾ ਤੋਂ। ਅੱਛਾ ਜੀ, ਔੜ ਵੱਲ ਨੂੰ। ਹਾਂ,
ਇਹ ਵੇਲਣਾ ਜਿੱਦਾਂ ਆਪਾਂ ਘਰੇਲੂ ਕੋਈ ਆਪਣਾ ਮਿੱਠਾ ਕਢਾਉਣਾ, ਉਹਦੇ ਲਈ ਸੀਗਾ ਲਾ ਆ ਤੇ ਆਪਣੇ ਇੱਥੇ ਗੰਨੇ ਲਿਆ ਕੇ ਆਪਣੀ ਲੇਬਰ ਕਢਾ ਲਵੇ।
ਠੀਕ ਹੈ, ਠੀਕ ਹੈ। ਐਤਕੀ ਕਿਉਂ ਨਹੀਂ ਲਾਇਆ?
ਐਤਕੀ ਥੋੜ੍ਹੀ ਲੇਬਰ ਦੀ ਪ੍ਰੋਬਲਮ ਆ ਗਈ ਜੀ।
ਅੱਛਾ ਜੀ, ਫਿਰ ਇਹ ਕਿੱਦਾਂ ਕੀ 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 ਖੋਲਿਆ ਤੁਹਾਡਾ?
ਇਹਦੀ ਇੱਕ ਜੀ ਆ ਪੁਲੀ ਖੋਲੀ ਆ, ਭੰਨ ਕੇ ਲੈ ਗਏ।
ਅੱਛਾ ਜੀ,
ਇਹ ਪੈਪ ਲੈ ਗਏ ਇੱਧਰੋਂ ਸਾਰੇ, ਇੱਧਰੋਂ ਪੈਪ ਪੂਪ ਖੋਲ੍ਹੇ ਆ ਅਤੇ ਦੂਜਾ ਪਟਾ ਸੀਗਾ ਇਹਨੂੰ ਪਾਇਆ, ਉਹ ਸਾਰਾ ਲੈ ਗਿਆ ਪਟਾ ਲਾ ਕੇ।
ਅੱਛਾ ਜੀ, ਅੱਛਾ। ਇਹ ਨਹੀਂ ਪਟਾ ਵੀ ਵਿਕ ਜਾਂਦਾ ਹੈ?
ਪਟਾ ਹੁਣ ਕੀ ਪਤਾ ਕੀ ਸਿੱਟਿਆ ਹੋਊਗਾ ਕਿਤੇ ਵੇਚਤਾ, ਕੋਈ ਪਤਾ ਨਹੀਂ ਉਹਦੇ ਬਾਰੇ।
ਓਕੇ, ਜਿਹੜੀ ਜਿੰਨਾ ਕੁ ਸਮਾਨ ਖੋਲਿਆ ਉਹਨਾਂ ਕੋਲ ਖੋਲ ਕੇ ਲੈ ਗਏ।
ਹਾਂਜੀ ਹਾਂਜੀ, ਦੂਜਾ ਉਹ ਆਪਣਾ ਝਰਨਾ ਸੀਗਾ ਉੱਧਰ, ਸਰੀਏ ਸੀ ਮੋਟੇ ਪਾਇਓ।
ਅੱਛਾ ਜੀ, ਇਹ ਝਰਨਾ ਉਹ ਜਿਹੜਾ ਚੁੱਭਾ ਕਹਿ ਸਕਦੇ ਹਾਂ ਇਹਨੂੰ, ਚੁੱਭਾ।
ਹਾਂਜੀ, ਆ ਜਾਓ ਆ ਜਾਓ। ਹਾਂਜੀ ਹਾਂਜੀ, ਚੁੱਭੇ ਦਾ ਜੋ ਆਪਾਂ ਲਾਈ ਦਾ ਝਰਨਾ ਥੱਲੇ ਸੁਆਹ ਝਾੜਨੇ ਲਈ।
ਅੱਛਾ ਜੀ, ਹਾਂ,
ਇਹ ਇੱਥੋਂ ਸੀਖਾਂ ਸਾਖਾਂ ਸਾਰੀਆਂ ਕੱਢ ਕੇ ਲੈ ਗਿਆ ਜੀ ਇਹ।
ਠੀਕ ਹੈ। ਤੇ ਫਿਰ ਇਹ ਭਾਜੀ ਤੁਸੀਂ ਜਿਹੜਾ ਜਿੱਦਾਂ ਹੁਣ ਹਾਈਵੇ ਤੇ ਰੱਖਿਆ ਹੋਇਆ ਨਾ ਸਮਾਨ ਸਾਰਾ ਹੀ, ਇਹ ਚਲੋ ਭਾਵੇਂ ਤੁਸੀਂ ਕੰਮ ਦੇ ਵਿੱਚ ਹੈ, ਇਹ ਕੰਮ ਲਈ ਰੱਖਿਆ ਹੋਇਆ, ਪਰੰਤੂ ਰਿਸਕ ਹੈ ਕਿਉਂਕਿ ਇੱਥੇ ਤਾਂ ਉਹ ਜਿਹੜੇ ਚੋਰ ਹੈਗੇ ਆ ਉਹ ਸਾਰਾ ਕੁਝ ਜਿੱਦਾਂ ਹੁਣ ਮੈਂ ਸਾਹਮਣੇ ਗੱਲ ਕੀਤੀ ਸੀ, ਇਹ ਇੱਕ ਦਿਨ ਪਹਿਲਾਂ ਹੀ ਸਾਡੀ ਖਬਰ ਹੋਈ ਆ ਫਲੈਸ਼ ਆ ਸਾਹਮਣੇ ਹੀ ਮੈਂ ਦਿਖਾ ਦਵਾਂ ਦਰਸ਼ਕਾਂ ਨੂੰ ਕਿ ਇੱਥੋਂ ਦਰਵਾਜ਼ਾ ਹੀ ਪੱਟ ਕੇ ਲੈ ਗਏ ਸੀਗੇ।
ਹਾਂਜੀ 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 ਹਾਂਜੀ।
ਤੇ ਇਹਦੇ ਨਾਲ ਹੀ ਇੱਕ ਟਰਾਂਸਫਾਰਮ ਇੱਥੇ ਮੈਂ ਦਿਖਾਇਆ ਸੀਗਾ ਉਸ ਦਿਨ,
ਟਰਾਂਸਫਾਰਮਰ ਹੈਗਾ ਜੀ ਇੱਧਰਲੇ ਪਾਸੇ ਨਾਲੇ ਆ।
ਤੇ ਉਹ ਵੀ ਮਤਲਬ ਉੱਥੋਂ ਵੀ ਵਾਰ-ਵਾਰ ਤੇਲ ਚੋਰੀ ਹੋ ਰਿਹਾ। ਫਿਰ ਤੁਸੀਂ ਇਹ ਵਾਰ-ਵਾਰ ਇਹ ਤੁਸੀਂ ਕਿਉਂ ਰਿਸਕ ਲੈ ਰਹੇ ਹੋ ਭਾਜੀ? ਇਹ ਮਤਲਬ ਕਿਉਂ ਚੱਕਿਆ ਕਿਉਂ ਨਹੀਂ
ਇਹ ਭਾਜੀ ਚੱਕਿਆ ਇਸ ਕਰਕੇ ਨੀ ਵੀ ਇੱਥੇ ਕੋਈ ਕੋਈ ਆ ਜਾਂਦਾ ਕੱਢਣ, ਚਲੋ ਅਗਲੇ ਨੂੰ ਕਹਿ ਦੇਵਾਂਗੇ ਆਪਣੀ ਲੇਬਰ ਲੈ ਕੱਢ ਲਊਗਾ। ਉਹ ਕਹਿੰਦੇ ਗੁੱਜਰ ਕਹਿੰਦੇ ਅਸੀਂ ਚੱਕ ਲੈਣੀ ਹਫ਼ਤੇ ਖੰਡ ਤੱਕ।
ਜੀ?
ਜਿੱਦਾਂ ਹੁਣ ਲੋਹੜੀਆਂ ਬਾਅਦ ਆਪਾਂ ਰਿਹਾਇਸ਼ੂ ਮਿੱਠਾ ਕਹਿੰਦੇ ਆ, ਰਿਹਾਇਸ਼ੂ ਮਿੱਠਾ ਲੋਕੀ ਬਣਾਉਣ ਆਉਂਦੇ, ਉਹਨਾਂ ਲਈ ਲੱਗਾ ਇਹ।
ਪਰਾਲੀ ਚੱਕ ਲੈਣ। ਹਾਂਜੀ, ਓਕੇ,
ਬਾਕੀ ਜਿਹੜਾ ਇਹ ਆਪ ਕੱਢ ਕੇ ਵੇਚੀਦਾ, ਉਹ ਸਾਡਾ ਪਿੱਛੇ ਆ ਵੇਲਣਾ ਥੋੜ੍ਹਾ ਜਿਹਾ ਅਚਾਰ ਖੱਤੇ ਬੈਕ ਸਾਈਡ 'ਤੇ ਆ।
ਪੈਟਰੋਲ ਪੰਪ ਦੇ ਸਾਹਮਣੇ।
ਹਾਂ, ਪੈਟਰੋਲ ਪੰਪ ਦੇ ਸਾਹਮਣੇ ਆ, ਉਹ ਡੇਲੀ ਚੱਲਦਾ ਜੀ।
ਠੀਕ ਹੈ, ਠੀਕ ਹੈ।
ਉੱਦਾਂ ਦਾ
ਤੇ ਫਿਰ ਇਹ ਹੁਣ ਕੀ ਮੰਗ ਕਰਦੇ ਹੋ ਭਾਜੀ?
ਮੰਗ ਤਾਂ ਇਹੀ ਕਰਦੇ ਜੀ ਇਹਦੇ ਹੁਣ ਭਾਅ ਸਾਰ ਹੋਵੇ। ਅਸੀਂ ਪੁਲਿਸ ਵਾਲਿਆਂ ਨੂੰ ਵੀ ਅਪੀਲ ਕਰਦੇ ਹਾਂ ਵੀ ਇਹਦਾ ਕੋਈ ਹੱਲ ਦੇਖੋ, ਕਿਹੜੇ ਆ ਵੀ ਇੱਥੇ ਚੋਰੀਆਂ ਹੁੰਦੀਆਂ ਆ, ਇੱਥੇ ਸਾਡੇ ਗੁਆਂਢ ਚੋਰੀ ਹੋਈ ਆ, ਪਿੱਛੇ ਬਲੌਣੀ ਚੋਰੀ ਹੋ ਗਈ, ਇੱਥੇ ਮੋਟਰ ਲੈ ਕੇ ਕੱਢ ਕੇ, ਤੇ ਇੱਦਾਂ ਦੀ ਚੋਰੀਆਂ ਨੂੰ ਰੋਕਥਾਮ ਥੋੜ੍ਹੀ ਪਾਈ ਜਾਵੇ।
ਹਾਂ, ਠੀਕ ਹੈ, ਚਲੋ ਸਹੀ ਹੈ।
ਹਾਂਜੀ।
ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਰਾਣਾ ਸਿੰਘ।
ਕਿਹੜਾ ਪਿੰਡ ਹੈ ਜੀ?
ਗੜੀ ਜੀਤ ਸਿੰਘ।
ਇਹ ਕੀ ਹੋਇਆ? ਮੈਨੂੰ ਜੋ ਪਤਾ ਲੱਗਦਾ ਕਿ ਇਹਦੇ ਵਿੱਚੋਂ ਤੁਹਾਡਾ ਪਾਈਪ ਵਗੈਰਾ ਖੋਲ ਕੇ ਲੈ ਗਏ ਖੂਹੀ ਦੇ ਵਿੱਚੋਂ। ਇਹ ਮੋਟਰ ਤੁਹਾਡੀ ਹੈ?
ਹਾਂਜੀ ਹਾਂਜੀ।
ਇਹ ਕਿਹੜਾ ਰੋਡ ਪੈ ਜਾਂਦਾ?
ਇਹ ਬਲੌਣੀ ਵਾਲਾ ਜੀ, ਕੱਚਾ ਰੋਡ।
ਇਹ ਕੱਚਾ ਰੋਡ, ਗੜੀ ਤੋਂ ਬਲੌਣੀ ਗੋਰੀ ਕਹਿ ਸਕਦੇ ਹਾਂ,
ਗੜੀ ਤੋਂ ਆਉਂਦਾ ਬੁਲਾਉਣੀ।
ਹਾਂਜੀ ਹਾਂਜੀ, ਗੜੀ ਤੋਂ ਬਲੌਣੀ।
ਖੇਤਾਂ ਨੂੰ ਜਾਂਦੀ ਹੈ। ਓਕੇ, ਤੇ ਕੀ ਵਾਕਿਆ ਕੀ ਹੋਇਆ ਇਹ ਮਾਮਲਾ?
ਇਹਦੇ ਵਿੱਚੋਂ ਜੀ ਪੈਪ ਵੀ ਲੈ ਗਿਆ ਖੋਲ੍ਹ ਕੇ ਅਤੇ ਮੋਟਰ ਵੀ ਲੈ ਗਿਆ, ਫਰੈਕਸ ਵਾਲ ਵੀ ਲੈ ਗਿਆ, ਫਲਾਂਚਾ ਵੀ ਲੈ ਗਿਆ, ਤਾਰਾਂ ਵੀ 5 4 5 ਵਾਰੀ ਵੱਢ ਕੇ ਲੈ ਗਿਆ।
ਅੱਛਾ ਜੀ, ਹਾਂ, ਪਾਈਪ ਕਿੰਨਾ ਸੀ?
ਪੰਜ ਪੈਪ 10 ਫੁੱਟ ਟੋਟਾ।
ਥੱਲੜਾ 10 ਫੁੱਟ ਲੈ ਗਏ, ਉਹ
ਥੱਲੇ।
ਅੱਛਾ,
ਉੱਪਰਲਾ ਤਾਂ ਅਸੀਂ ਫਿਰ ਜਾ ਕੇ ਰੱਖ ਲਿਆ।
ਉੱਪਰਲਾ 20 ਕੁ ਫੁੱਟ ਬਚਿਆ ਸੀਗਾ, 35 ਫੁੱਟ, 15 ਕੁ ਫੁੱਟ ਲੈ ਗਿਆ ਜੀ ਟੋਟਾ।
15 ਫੁੱਟ ਥੱਲੇ ਆ ਟੋਟਾ ਲੈ ਗਏ।
ਥੱਲੇ ਥੱਲੇ।
ਇਹ ਕਿੰਨੇ ਫੁੱਟ ਖੂਹੀ ਹੈ ਜੀ?
ਇਹ 35 ਫੁੱਟ ਖੂਹੀ।
35 ਫੁੱਟ ਹੋਈ ਆ ਜੀ।
ਬੱਲਾ ਬੱਲਾ, 35 ਫੁੱਟ ਦੇ ਵਿੱਚ ਇਹ ਰਾਤ ਬਰਾਤੇ ਲੈ ਕੇ ਗਏ ਕਿ ਦਿਨੇ ਲੈ ਗਏ ਹੋਊਗੇ? ਕੁਛ ਇਦਾਂ ਦੀ ਜੱਜਮੈਂਟ ਹੈ?
ਨਹੀਂ, ਰਾਤ ਨੂੰ ਕੀਤਾ ਜੀ ਸਾਰਾ ਦਾ।
ਰਾਤ ਨੂੰ ਕੰਮ ਤਾਂ ਜੀ ਰਾਤ ਨੂੰ ਕੀਤਾ।
ਇਹ ਦਿਨੇ ਜਿੱਦਾਂ ਦਿਨੇ ਤਾਂ ਸਾਰਾ ਰਾਤ ਚੱਲਦਾ ਰਹਿੰਦਾ ਇਹ,
ਚੱਲਦਾ ਥੋੜ੍ਹਾ ਥੋੜ੍ਹਾ ਚੱਲਦਾ ਰਹਾ।
ਅੱਛਾ, ਇਹਦਾ ਮਤਲਬ ਰਾਤ ਦਾ ਕੰਮ ਹੈ।
ਹਾਂਜੀ, ਰਾਤ ਦਾ ਕੰਮ ਆ ਜੀ, ਦਿਨ ਨੂੰ ਨਹੀਂ।
ਰਾਤ ਦਾ ਕੰਮ ਹੈ ਜੀ।
ਕਮਾਲ ਹੋ ਗਈ। ਇਹ ਮਤਲਬ ਦੇਖੋ, ਇਹ ਖੂਹੀ ਜਿਹੜੀ ਬਹੁਤ ਡੂੰਘੀ ਹੈ, ਇਹ 35 ਫੁੱਟ ਖੂਹੀ ਹੈ। ਮੈਨੂੰ ਵੀ ਡਰ ਲੱਗਦਾ ਹੈ ਮਤਲਬ ਵੀਡੀਓ ਬਣਾਉਂਦੇ ਨੂੰ।
ਹਾਂਜੀ, 15 ਕੁ ਮਿੰਟ ਤੋਂ।
ਦੇਖੋ, ਕੁਛ ਦਿਸਦਾ ਨਹੀਂ ਹੈ ਨੀਚੇ ਤੋਂ,
ਹਾਂਜੀ ਹਾਂਜੀ
ਯਾਨੀ ਕਿ
ਤੇ ਇਹਦੇ ਵਿੱਚੋਂ ਖੁੱਲ ਕੇ ਲੈ ਗਏ ਸਭ ਕੁਝ।
ਹਾਂਜੀ।
ਹਾਂ, ਤਕਰੀਬਨ ਕੋਈ ਵੇਟ ਉਹਦਾ 2 ਕੁ ਕੁਇੰਟਲ ਹੋਊਗਾ। ਜਿਹੜੀ ਮੋਟਰਾਂ ਆਪਣੀਆਂ ਪਹਿਲੀਆਂ ਪੁਰਾਣੀਆਂ ਆ,
ਮੋਟਰਾਂ ਪੁਰਾਣੀਆਂ
ਜੀ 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 ਜੀ,
ਵੀ ਨਾਲੇ ਪੱਖਾ, ਮੋਟਰ, ਫਲੈਕਸ ਵਾਲ,
ਮੋਟਰਾਂ ਆ,
ਹਾਂਜੀ ਹਾਂਜੀ,
ਪੈਪ, 2 ਕੁਇੰਟਲ ਦਾ ਵੇਟ ਦਾ ਹੋਣਾ, ਜੇ ਵਿੱਚ ਪਤਾ ਨਹੀਂ ਕਿਹੜੇ ਹਿਸਾਬ ਨਾਲ ਕੱਢਿਆ ਹੋਊਗਾ ਉਹਨੇ।
ਸਭ ਕੁਛ ਲੈ ਗਏ।
ਕਮਾਲ ਹੋ ਗਈ। ਤਾਂ ਆਮ ਤੌਰ ਤੇ ਮੈਂ ਕਹਿੰਦਾ ਵੀ ਜੇਕਰ ਇਹਦਾ ਕੋਈ,
ਇੱਕ ਦੇਖੋ ਆਹ ਇੱਟ ਟੁੱਟੀ ਹੋਆ ਜਿੱਥੇ ਘਾਸ ਲਈ ਇੱਟ ਦੀ ਉਹ ਨਿਸ਼ਾਨੀ ਲੱਗੀ ਹੋਆ।
ਇੱਕ ਜਿੰਦਾ ਆਹੀ ਨਿਸ਼ਾਨੀ ਆ,
ਹਾਂਜੀ ਹਾਂਜੀ ਹਾਂਜੀ,
ਇਹ ਖਰਿਆ ਤਾਰ ਲੱਗੀ ਆ, ਖਰਿਆ ਉਹਨਾਂ ਦਾ ਕੁਛ,
ਪਤਾ ਨਹੀਂ ਕੀ ਆ।
ਨਹੀਂ ਨਹੀਂ, ਪਾਈਪ ਪੂਪ ਟੱਕਰਿਆ ਹੋਇਆ,
ਖਰਿਆ ਪੈਪ ਨਾਲ ਟੱਕਰ ਹੋਈ ਆ।
ਹਾਂਜੀ
ਪਾਈਪ ਦੀ ਇਹ ਟੱਕਰ ਹੈਗੀ ਹੈ।
ਹਾਂਜੀ।
ਠੀਕ ਹੈ, ਤੇ ਫਿਰ ਕੀ ਮੰਗ ਕਰਦੇ ਹੋ ਤੁਸੀਂ?
ਕਈ ਇਹਨਾਂ 'ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ। ਅੱਗੇ ਕਈ ਕਈ ਵਾਰੀ ਮੇਰਾ ਜਿੰਦਾ ਵੀ ਭੰਨਿਆ ਇੱਥੋਂ, ਜੋ ਵੀ ਸਮਾਨ ਸੀਗਾ ਲੈ ਗਏ।
ਅੱਛਾ ਜੀ, ਅੱਛਾ
ਅੱਤ ਦੀ ਆਈ ਨੂੰ ਸਾਨੂੰ ਇਹ ਮੋਟਰ ਜ਼ਿਆਦਾ ਨੁਕਸਾਨ ਹੈ, 11-12 ਹਜ਼ਾਰ ਦਾ ਨੁਕਸਾਨ ਕਰ ਗਿਆ।
ਅੱਛਾ ਜੀ,
ਹਾਂਜੀ।
ਚਲੋ, ਪੁਲਿਸ ਕੰਪਲੇਂਟ ਕੀਤੀ ਹੈ ਤੁਸੀਂ?
ਆ ਕੋਈ ਪੁਲਿਸ ਕੰਪਲੇਂਟ ਨਹੀਂ ਕੀਤੀ। ਹਾਂਜੀ
ਹੁਣ ਨਹੀਂ ਕਰਨੀ ਹੈ, ਕਰਨੀ ਚਾਹੀਦੀ ਹੈ ਜੇ ਬਾਈ ਦੀ ਵੀ ਕੋਈ ਨਹੀਂ।
ਹਾਂਜੀ ਹਾਂਜੀ, ਕਰਨੀ ਚਾਹੀਦੀ ਆ।
ਹੁਣ ਜਾਣਾ ਤੁਸੀਂ ਕਰਦੇ ਪਏ, ਪੁਲਿਸ ਕੰਪਲੇਂਟ ਕਰਨ ਚੱਲੇ ਹੋ?
ਹਾਂਜੀ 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 ਹਾਂਜੀ।
Okay okay.